ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਜਿਹੜੀ ਆਪਾਂ ਕਣਕ ਬੀਜੀ ਤੀ ਉਹ ਤੇ ਸਪਰੇਅ ਚੱਲਦੀ ਹੈ ਜੀ ਗੁੱਲੀ ਡੰਡੇ ਵਾਲੀ। ਦੂਸਰੇ ਦਿਨ ਲੱਗਿਆ ਕਰਨ, ਸ਼ਾਮ ਨੂੰ ਬੀਜ ਕੇ ਗਏ ਤੀ ਤੇ ਅੱਜ ਕਰਦੇ ਆ ਸਪਰੇਅ। ਪ੍ਰੈਸ਼ਰ ਵੀ ਫੁੱਲ ਆ ਤੇ ਤਰ ਵੀ ਪੂਰੀ ਕਰਤੀ ਆਪਾਂ, ਜ਼ਮੀਨ ਸਾਰੀ ਉਹ ਕੇਰਾਂ ਨਰਮ ਕਰਤੀ ਆ। ਉਹ ਦੇਖੋ, ਐਨ ਚੰਗੀ ਤਰ੍ਹਾਂ ਪ੍ਰੈਸ਼ਰ ਪੈਂਦਾ, ਭਿੱਜੀ ਜਾਂਦੀ ਆ ਪੂਰੀ ਧਰਤੀ, ਜਿੰਨੀ ਜਗ੍ਹਾ 'ਚ ਪ੍ਰੈਸ਼ਰ ਜਾਂਦਾ ਐਨ ਚੰਗੀ ਤਰ੍ਹਾਂ ਤਰ ਕਰਤੀ। ਹੁਣ ਦੇਖਦੇ ਆ ਕੀ ਰਿਜ਼ਲਟ ਆਉਂਦਾ ਗੁੱਲੀ ਡੰਡੇ ਦਾ। ਗੁੱਲੀ ਡੰਡਾ ਉਰੇ ਤੁਹਾਨੂੰ ਪਤਾ ਸੌਲੀ ਹੈਗਾ ਬਹੁਤ ਆ, ਕਿਉਂਕਿ ਸਾਰਾ ਏਰੀਆ ਕਣਕ ਦਾ ਏ। ਪਿਛਲੇ ਸਾਲ ਨਾਲੋਂ ਤਾਂ ਇਸ ਵਾਰ ਘੱਟ ਹੋਊਗਾ ਉਰੇ, ਜਾਣੀ ਕਿ ਬਹੁਤ। ਹੋਰ ਚਾਏ ਵਿਆਹ ਆਲੂ ਲੋਡ ਕਰਾਉਂਦੇ ਆ, ਪਝੱਤਰ ਕੱਟੇ ਨੇ ਇਹ, ਇਹ ਲਾਉਣਾ ਆਪਾਂ ਨੇ, ਚਿੱਟਾ ਆਲੂ ਆ। ਖੇਤ ਦੀ ਕਰੀ ਵੀ ਆ ਰੌਣੀ, ਉਹ ਚ ਲਾਉਣਾ ਹੁਣ ਇਹ, ਕਣਕ ਬੀਜਣੀ ਦੀ ਨਹੀਂ। ਨਵਾਂ ਸੀਡ ਆ ਗਿਆ, ਲਦਾਉਣ ਆਏ ਆ ਆਪਾਂ ਟਰਾਲੀ ਚ ਐਲ ਆਰ ਦਾ, ਇਹ ਲਾਉਣਾ ਹੁਣ ਆਪਾਂ ਨੇ। ਇਹ ਹੈਗਾ ਜੀ ਆਪਣਾ ਰੌਣੀ ਕਰਿਆ ਹੋਇਆ ਪਲਾਟ, ਇਹ ਚ ਲਾਉਣੇ ਨੇ ਆਪਾਂ ਆਲੂ। ਬਾਹੀ ਲੱਗਿਆ ਕਰਨ, ਹੈਰੋਂ ਖੋਲਦੇ ਆ ਤੇ ਨਾਲੇ ਲਿਆਂਦਾ ਸਬਸਵੈਲਰ ਛੱਤੀ ਸੌ ਦੋ, ਚਲਾਉਂਦਾ ਵਧੀਆ ਵੈਸੇ, ਥੋੜਾ ਜਿਹਾ ਖੇਤ ਨਰਮ ਆ। ਉਹ ਤੋਂ ਬਾਅਦ ਵਾਹ ਕੇ ਇਹਨੂੰ ਫਿਰ ਫੋਰ ਵੀਲ ਨਾਲ ਮਾਰ ਦਾਂਗੇ ਜੀ। ਆਪਾਂ ਨੇ ਵਾਹਤਾ, ਇਹ ਗਿੱਲ ਬਹੁਤ ਆ ਇਹਦੇ ਚ, ਹੁਣ ਹਵਾ ਲੱਗ ਜੂਗੀ। ਕੱਲ੍ਹ ਨੂੰ ਆਪਾਂ ਛੇੜਨਾ ਨਹੀਂ ਇਹ, ਪਰਸੋਂ ਨੂੰ ਛੇੜਾਂਗੇ ਇਹਨੂੰ। ਬਹੁਤ ਜ਼ਿਆਦਾ ਨਰਮ ਆ, ਊਂ ਇਹਨੇ ਸੁੱਕਣਾ ਨਹੀਂ ਤੀ ਜੇ ਨਾ ਵਾਹੁੰਦੇ, ਇਸ ਕਰਕੇ ਆਪਾਂ ਨੂੰ ਵਾਹੁਣਾ ਪਿਆ, ਕਿਉਂਕਿ ਲਾਉਣੇ ਨੇ ਆਪਾਂ ਆਲੂ, ਨਹੀਂ ਕੋਈ ਕਾਹਲ ਨਹੀਂ ਦੀ ਕਰਨੀ। ਆਲੂ ਹੁੰਦੇ ਆ ਲੇਟ, ਇਸ ਲਈ ਆਪਾਂ ਨੂੰ ਹੈਰੋਂ ਫੇਰਨੀ ਉਹ ਪੈਣੀ ਸੀ। ਹੁਣ ਹਵਾ ਪੈ ਜੂ ਇਹਨੂੰ, ਨਾਲੇ ਜਿਹੜਾ ਘਾਹ ਫੂਸ ਆ ਇਹ ਸੁੱਕ ਜੂਗਾ ਤੇ ਕੱਲ ਦੀ ਦਿਹਾੜੀ ਨਹੀਂ ਆਪਾਂ ਛੇੜਦੇ ਨੂੰ, ਅਗਲੇ ਦਿਨ ਪੂਰੀ ਚੰਗੀ ਤਰ੍ਹਾਂ ਤਿਆਰ ਕਰ ਦਾਂਗੇ ਹੈਰੋਂ ਫੇਰ ਕੇ ਤੇ ਹਲ ਹੁਲ ਫੇਰ ਕੇ। ਉਦੋਂ ਅਗਲੇ ਦਿਨ ਰੂਟਾਵੇਟਰ ਮੂਹਰੇ ਚਲਾ ਦਾਂਗੇ, ਨਾਲੇ ਬਿਜਾਈ ਹੋ ਜੂਗੀ।
ਬੈਲਰ ਮਾਰਨ ਲੱਗ ਗਏ, ਆ ਮਾਰਿਆ, ਉਹ ਪਰੇ ਮਾਰਿਆ, ਇੰਨੇ ਇੰਨੇ ਕੁ ਫਰਕ ਨਾਲ ਮਾਰਦੇ ਆ। ਇੰਨਾ ਜਾਂਦਾ ਡੂੰਘਾ ਇਹ। ਹਰੇ ਟਰੈਕਟਰ ਦੀ ਚੰਗੇ ਚੰਗੀ ਤਸੱਲੀ ਕਰਾਉਂਦਾ, ਪਲਾਉ ਨਹੀਂ ਇਹਦਾ ਮੁਕਾਬਲਾ ਕਰ ਸਕਦਾ। ਜਿੱਥੇ ਜੀ ਇਹ ਲੰਘ ਗਿਆ, ਜਿੰਨਾ ਡੂੰਘਾ ਇਹ ਚਲਿਆ ਜਾਂਦਾ ਪਲਾਉ ਨਹੀਂ ਜਾਂਦਾ। ਇਹ ਲੋ ਤੁਹਾਡੇ ਸਾਹਮਣੇ ਆ, ਦੋ ਆਉਂਦਾ ਟਾਈਮ ਡੂੰਘਾ ਕਰਨ, ਪਾੜ ਪਾਉਂਦਾ ਧਰਤੀ 'ਚ। ਦੇਖੋ ਕਿੱਡੀ ਟਾਈਨ ਹੈ ਇਹਦੀ। ਲਓ ਦੇਖਿਓ ਕਿਵੇਂ ਜਾਊ ਵਿੱਚ। ਆ ਗਿਆ, ਫਰੇਮ ਲੱਗ ਜਾਂਦੀ ਆ ਤੇ ਨਾਲੇ ਆ ਮੂਹਰਿਓਂ ਦੇਖੋ ਲਾਈਨਾਂ ਲਿੰਕਾਂ ਵਾਲਾ। ਘੱਟੋ ਘੱਟ ਤਿੰਨ ਫੁੱਟ ਜਾਂਦਾ ਉਹ ਧਰਤੀ 'ਚ, ਘੱਟੋ ਘੱਟ ਢਾਈ ਤੋਂ ਤਿੰਨ ਫੁੱਟ, ਤਿੰਨ ਫੁੱਟ ਦਾ ਧਰਤੀ ਉੱਤੇ ਕਰਤੀ ਜਿੱਥੇ ਜੀ ਲੰਘਦਾ। ਆਟ ਹੈਗਾ ਆਪਣਾ ਕਣਕ ਵਾਲਾ, ਇਹ 'ਚ ਵੀ ਫੇਰਦੇ ਆਪਾਂ, ਇੰਨੇ ਇੰਨੇ ਕੁ ਫਰਕ ਨਾਲ ਫੇਰਤਾ। ਕਣਕ ਵਾਲੇ ਤਾਂ ਬਾਹਲਾ ਜ਼ਰੂਰੀ ਆ ਕਿਉਂਕਿ ਪਾਣੀ ਨਹੀਂ ਖਾਂਦਾ ਇਹ। ਦਸ ਬਾਰਾਂ ਫੁੱਟ ਤੇ ਦੋ ਲਾਈਨਾਂ ਇਕੱਠੀਆਂ ਕੱਢਦਾ, ਇੰਨਾ ਕੁ ਫਾਸਲਾ। ਡੂੰਘਾ ਬਥੇਰਾ ਜਾਂਦਾ, ਜਿੰਨਾ ਮਰਜ਼ੀ ਖਿੱਚ ਨਹੀਂ ਸਕਦਾ ਟਰੈਕਟਰ। ਜਿੱਥੇ ਤੱਕ ਸਬਸਵੈਲਰ ਚਲਿਆ ਜਾਂਦਾ ਉੱਥੇ ਤੱਕ ਪਲਾਉ ਨਹੀਂ ਜਾਂਦਾ, ਬਹੁਤ ਜ਼ਿਆਦਾ ਡੂੰਘਾ ਜਾਂਦਾ। ਆਪਾਂ ਨੇ ਉੱਪਰਲੀ ਕਿੱਲੀ 'ਚ ਪਾਇਆ ਵਾ, ਦੇਖੋ ਫਰੇਮ ਜਮਾਂ ਥੱਲੇ ਲੱਗੀ ਪਈ ਆ, ਜਮਾਂ ਹੀ ਥੱਲੇ, ਐਨ ਵਧੀਆ ਪਹਿਲੇ ਮੀਡੀਅਮ 'ਚ ਚੱਲ ਰਿਹਾ। ਬਹੁਤ ਡੂੰਘਾ ਜਾਂਦਾ, ਬਹੁਤ ਜ਼ਿਆਦਾ ਸਬਸਵੈਲਰ। ਲਓ ਜੀ ਮਿੱਤਰੋ, ਕਰੋ ਚੈੱਕ ਕਿੰਨੀ ਲੰਬਾਈ ਆ ਲੱਤਾਂ ਦੀ। ਤੇ ਪੀਲਕਾ ਕੱਢਿਆ, ਦੇਖੋ ਪਿਆ ਨਾ ਕੱਢਿਆ, ਜਮਾਂ ਧਰਤੀ ਨਾਲ ਲੱਗਿਆ ਸੀ। ਹੁਣ ਉੱਥੇ ਹੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਧਰਤੀ ਤੇ ਪਿਆ ਦੇਖੋ ਇਹ ਸਬਸਵੈਲਰ। ਤੇ ਉਚਾਈ ਘੱਟੋ ਘੱਟ ਆਪਣੇ ਲਓ ਮੇਰੇ ਲੱਕ ਤੱਕ ਹੈ, ਸਮਝ ਲਓ ਵੀ ਢਾਈ ਤੋਂ ਤਿੰਨ ਫੁੱਟ ਵਿੱਚ ਜਾ ਰਿਹਾ, ਢਾਈ ਫੁੱਟ ਤਾਂ ਪੱਕਾ ਹੀ ਜਾਂਦਾ।
ਲਓ ਜੀ, ਆਪਾਂ ਚੱਲੇ ਹਾਂ ਸਹੌਲੀ ਨੂੰ। ਪੰਪ ਵੀ ਲੱਦਿਆ ਹੋਇਆ, ਆਲੂ ਵੀ ਲੱਦੇ ਹੋਏ ਨੇ, ਕਣਕ ਵੀ ਲੱਦ ਲਈ, ਆਲੂ ਵਾਲਾ ਨਵਾਂ ਸੀਡ ਵੀ ਲੱਦ ਲਿਆ। ਰਹਿ ਗਈ ਦਵਾਈ ਸਪਰੇਅ ਕੱਖਾਂ ਵਾਲੀ, ਉਹ ਲੈ ਕੇ ਚੱਲਦੇ ਹਾਂ। ਪਏ ਨੇ ਸਾਰੇ ਸੀਡ, ਜਿਹੜਾ ਮਰਜ਼ੀ ਲਓ। ਤਿੰਨ ਸੌ ਬਹੱਤਰ, ਅੱਠ ਸੌ ਛੱਬੀ, ਤਿੰਨ ਸੌ ਸਤਾਈ,
ਤੀਹ ਛਿਆਸੀ,
ਤੀਹ ਛਿਆਸੀ, ਉਣੱਤੀ ਸਤਾਹਠ, ਸਾਰੇ ਹੀ ਨੇ।
ਅੱਠ ਸੌ ਬਹੱਤਰ ਉਹ ਪਿਆ ਨਵਾਂ ਸੱਤ ਵਜੇ।
ਹੈਂ, ਅੱਠ ਸੌ ਬਹੱਤਰ ਰੁਪਇਆ ਨਵੀਂ ਵੈਰਾਈਟੀ।
ਅੱਠ ਸੌ ਬਹੱਤਰ।
ਕੱਖਾਂ ਦੀ ਸਪਰੇਅ ਲੱਗਿਆ ਆਲੂਆਂ ਤੇ ਕਰਨ, ਥੋੜ੍ਹੇ ਥੋੜ੍ਹੇ ਜੰਮੇ ਨੇ ਹਲੇ। ਚਲਾਉਂਦੇ ਤੇ ਗੰਨ ਮੂੰਹ ਬੰਨ੍ਹ ਕੇ। ਹੁਣ ਪੈਪ ਇਕੱਠਾ ਕਰਦੇ ਆ ਤੇ ਚੱਲਦੇ ਆ ਉਧਰ ਨੂੰ। ਅੱਧੀ ਟੈਂਕੀ ਰਹਿ ਗਈ। ਅੱਠ ਖੇਤ ਕਰਤੇ ਆਹ ਇੱਧਰਲੇ ਆਪਾਂ ਨੇ ਰੋਡ ਦੇ ਨਾਲ ਵਾਲੇ ਪਲਾਟ। ਬਹੁਤ ਵਧੀਆ ਇੱਕ ਸਾਰ ਜੰਮ ਰਿਹਾ, ਵਧੀਆ ਮਸ਼ੀਨ ਨੇ, ਇੱਕ ਸਾਰ ਪੂਰਾ ਘੈਂਟ। ਐ ਨਹੀਂ ਹੈਗਾ ਵੀ ਕੋਈ ਨਿਕਲਿਆ ਕੋਈ ਨਾ ਨਿਕਲਿਆ, ਸਾਰਾ ਬਰੋਬਰ ਖੜਾ ਇੱਕ ਸਾਰ। ਦੋ ਕੁ ਦਿਨ ਤੱਕ ਬਾਹਰ ਆ ਜਾਊ।